ਜਸਪਾਲ। ਅੱਜ ਅਸੀਂ ਇੱਧਰ ਕੂੰਟਾਂ ਪਿੰਡ ਵੱਲ ਗਏ ਸੀ। ਪਹਿਲਾਂ ਆਪਾਂ ਅਲੂਚੇ ਦਾ ਬਾਗ ਦੇਖਿਆ, ਆਉਂਦੇ ਹੋਏ ਆਪਾਂ ਇਹ ਨਾਖਾਂ ਦਾ ਇੱਕ ਬਹੁਤ ਸੋਹਣਾ ਬਾਗ ਸੀਗਾ, ਉਹ ਦੇਖ ਕੇ ਸਾਡਾ ਵੀ ਦਿਲ ਕੀਤਾ ਕਿ ਆਪਾਂ ਅੰਦਰ ਜਾਈਏ। ਜਦੋਂ ਆਪਾਂ ਉੱਥੇ ਗਏ ਤੇ ਉੱਥੇ ਇਸ ਔਰਚਰਡ ਦੇ ਮਾਲਕ ਸ਼੍ਰੀ ਵਰਿੰਦਰ ਸਿੰਘ ਸਿੱਧੂ, ਜਿਹੜੇ ਸਾਡੇ ਇੱਥੇ ਕੰਗ ਮਾਈ ਬਾਬਾ ਮੰਝ ਜੀ ਦਾ ਗੁਰਦੁਆਰਾ, ਉਹਦੇ ਸਰਪ੍ਰਸਤ ਵੀ ਆ, ਉਹਦਾ ਸਾਰੇ ਦੇਖ ਰੇਖ ਹੀ ਕਰਦੇ ਆ। ਸੋ ਇਹ ਜਿੱਥੇ ਸਾਡੇ ਬਹੁਤ ਹੀ ਪੂਜਨੀਕ ਇੱਥੇ ਦੇ ਇਲਾਕੇ ਦੇ ਇਨਸਾਨ ਆ, ਇਸ ਦੇ ਨਾਲ ਨਾਲ ਇਹ ਅਗਾਂਹ ਵਧੂ ਕਿਸਾਨ ਵੀ ਹੈ। ਇੱਥੇ ਇਹ ਦੱਸਣ ਯੋਗ ਕਿ ਜਦੋਂ ਇਹ ਨਾਖਾਂ ਦਾ ਬਾਗ ਲਗਾਇਆ ਸੀ, ਮੈਂ ਤੇ ਡਾਕਟਰ ਬਲਵਿੰਦਰ ਜਿਹੜੇ ਹਰਿਆਣੇ ਇੱਥੇ ਪੋਸਟਡ ਸੀ, ਮੈਂ ਭੁੰਗੇ ਪੋਸਟਡ ਸੀ। ਸੋ ਇਹ ਜਿਹੜਾ ਇਹ ਰਕਬਾ ਆ, ਇਹ ਭੁੰਗੇ 'ਚ ਪੈਂਦਾ ਸੀ, ਪਰ ਡਾਕਟਰ ਬਲਵਿੰਦਰ ਨੇ ਇਹਨਾਂ ਨੂੰ ਨਾਖਾਂ ਲਾਉਣ ਲਈ ਉਹਨਾਂ ਨੇ ਕਨਵਿੰਸ ਕੀਤਾ ਸੀ। ਪਰ ਉਦੋਂ ਸਰਦਾਰ ਜੀ ਨੇ ਕਹਿੰਦੇ ਕਿ ਤੁਸੀਂ ਗਲਤ ਕਰਾ ਰਹੇ ਕੰਮ, ਮੈਂ ਕਿੰਨੂ ਹੀ ਲਾਉਣਾ। ਪਰ ਫਿਰ ਵੀ ਥੋੜ੍ਹਾ ਚਿਰ ਸਾਡਾ ਵੀ ਮਨ ਡੋਲਦਾ ਰਿਹਾ, ਕਿਉਂਕਿ ਬਹੁਤ ਸਾਰੇ 6 ਸਾਲ ਤੱਕ ਫਲ ਹੀ ਨਹੀਂ ਆਇਆ, ਜਦ ਕਿ ਉਸ ਟਾਈਮ ਕਿੰਨੂ ਬਹੁਤ ਮਹਿੰਗਾ ਵਿਕਦਾ ਸੀਗਾ। ਇਹਦੇ ਵਿੱਚ ਵੀ ਕਿੰਨੂ ਸੀਗਾ, ਇੰਟਰਕ੍ਰੌਪ ਆਪਾਂ ਕਿੰਨੂ ਕੀਤੀ ਹੋਈ ਸੀ ਉਸ ਟਾਈਮ। ਅੱਛਾ, ਇਹ ਡਰਿਪ, ਮੈਨੂੰ ਲੱਗਦਾ ਉਦੋਂ ਡਰਿਪ ਤੇ ਸੀ ਬਾਬਾ ਜੀ?
ਹਾਂਜੀ, ਡਰਿਪ ਤੇ ਜੀ।
ਇਹ ਡਰਿਪ ਤੇ ਸੀਗਾ। ਤੇ ਇਸ ਤੋਂ ਬਾਅਦ ਕੁਛ ਏਰੀਆ ਉਦੋਂ ਨਰਮ ਨਾਖ ਦਾ ਵੀ ਲਾ ਤਾ, 2-2.5 ਕਿੱਲੇ ਕੁ। ਯੂਨੀਵਰਸਿਟੀ ਵਾਲੇ ਕਹਿੰਦੇ ਇਹਦੀ ਰਿਟਰਨ ਜ਼ਿਆਦਾ ਆ। ਫਲ ਕਿਸੇ ਨੂੰ ਵੀ ਨਹੀਂ ਆਉਂਦਾ, 6-7 ਸਾਲ ਕਿਸੇ ਨੂੰ ਵੀ ਨਹੀਂ ਆਇਆ। ਤੇ ਅੱਠਵੇਂ ਕੁ ਸਾਲ 'ਚ ਜਿਹੜਾ ਪੱਥਰ ਨਾਖ ਨੂੰ ਬਹੁਤ ਜ਼ਿਆਦਾ ਫਲ ਆਉਣ ਲੱਗ ਪਿਆ ਤੇ ਨਰਮ ਨਾਖ ਨੂੰ ਬਿਲਕੁਲ ਨਹੀਂ ਆਉਂਦਾ ਸੀ। ਸੋ ਇਹਨੂੰ ਕੰਟੀਨਿਊ ਕਰਦੇ ਕਰਦੇ 13-14 ਸਾਲ ਗੁਜ਼ਰ ਗਏ, ਜਦ ਕਿ ਜਿਹੜਾ ਪੱਥਰ ਨਾਖ ਨੇ ਬਹੁਤ ਸੋਹਣੀ ਰਿਟਰਨ ਦਿੱਤੀ, ਖਰਚਾ ਪੂਰਾ ਕੀਤਾ, ਲੇਬਰ ਦਾ ਪੂਰਾ ਕੀਤਾ, ਪਰ ਜਿਹੜੀ ਨਰਮ ਨਾਖ ਨੇ ਸਵਾਏ ਸੁੰਦਰਤਾ ਤੋਂ ਕੁਛ ਨਹੀਂ ਦਿੱਤਾ। ਇਹਦੇ ਨਾਲ ਨਾਲ ਹੀ ਉਹ ਜਿਹੜਾ ਕਿੰਨੂ ਦਾ ਦੌਰ ਜਵਾਨੀ 'ਚ, ਬੁਢਾਪੇ 'ਚ ਆ ਗਿਆ। ਹੁਣ ਆਪਾਂ ਬਾਬਾ ਜੀ ਨੂੰ ਇਹ ਪੁੱਛਾਂਗੇ ਕਿ ਜੋ ਮੈਂ ਉਹ ਗੱਲਾਂ ਪੁਰਾਣੀਆਂ ਦੁਹਰਾਈਆਂ, ਉਹ ਕਿਸ ਤਰ੍ਹਾਂ ਤੁਹਾਡਾ ਉਹਦੇ ਬਾਰੇ ਕੀ ਵਿਚਾਰ ਆ ਤੇ ਕਦੋਂ ਇਹ ਬਾਗ ਲੱਗਾ?
ਹਾਂਜੀ।
ਵਰਿੰਦਰ ਜੀ, ਬਾਬਾ ਜੀ।
ਹਾਂਜੀ, ਹਾਂਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਇਹ ਬੇਨਤੀ ਇਹ ਆ ਕਿ ਇਹ ਬਾਗ ਮੈਂ ਲਗਾਇਆ ਸੀਗਾ 2005 ਚ, ਹਾਂਜੀ, ਤੇ ਵਿੱਚ ਮੈਂ ਐਜ਼ ਏ ਫਿਲਰ ਆੜੂ ਤੇ ਆਲੂ ਬੁਖਾਰਾ ਵੀ ਲਗਾਇਆ ਸੀਗਾ। ਤੇ ਉਹ ਪਹਿਲੇ 3 ਸਾਲਾਂ ਦੇ ਵਿੱਚ ਉਹ ਤਿਆਰ ਹੋ ਗਿਆ। ਉਸ ਦਾ ਜੋ ਆਮਦਨ ਆਉਂਦੀ ਸੀਗੀ, ਉਹਦੇ ਨਾਲ ਇਹਦਾ ਖਰਚਾ ਨਿਕਲ ਜਾਂਦਾ ਸੀਗਾ ਇਸ ਬਾਗ ਦਾ। ਫਿਰ 7 ਸਾਲ ਦੇ ਵਿੱਚ ਇਹ ਬਾਗ ਤਿਆਰ ਹੋ ਗਿਆ ਔਰ ਫਿਰ ਉਸ ਤੋਂ ਬਾਅਦ ਇਹ ਫਲ ਦੇਣ ਲੱਗ ਪਿਆ। ਫਿਰ ਤਰ੍ਹਾਂ ਤਰ੍ਹਾਂ ਦੇ ਜਿਹੜੇ ਵਪਾਰੀ ਸੀਗੇ, ਉਹਨਾਂ ਨੂੰ ਮੈਂ ਇਹਦਾ ਫਲ ਵੇਚਣ ਲੱਗ ਪਿਆ। 2 ਸਾਲ ਮੈਂ ਆਪ ਸਾਰੀ ਮਿਹਨਤ ਕਰਕੇ ਉਹਨਾਂ ਨੂੰ ਫਲ ਵੇਚਿਆ। ਫਿਰ ਮੈਂ ਸੋਚਿਆ ਵੀ ਨਹੀਂ, ਇਹਨਾਂ ਨੂੰ ਸਮੁੱਧਾ ਹੀ ਦੇ ਦਿੰਦੇ ਹਾਂ ਬਾਗ ਸ਼ੁਰੂ ਤੋਂ ਹੀ। ਫਿਰ ਇਹਨਾਂ ਅਸੀਂ ਕੰਟਰੈਕਟ, ਤੇ اوہ وی سوہنا پیسہ کماندے ہیگے تے پھل وی ایتھے بہت بے تحاشا ہوندا آ۔ باقی محکمہ سٹرس اسٹیٹ توں اسیں سارے جنے وی شستر ہیگے آ، جنے وی سند ہیگے آ، اوہ جدوں ایہناں دی پروننگ کرن واسطے مشیناں ایتھے آندیاں رہیاں تے اپروں پروننگ وی کردے رہندے سی، کیونکہ ڈاکٹر صاحب کہندے سی وی بہتا بوٹا اچا نہیں کرنا، اچے اچے بوٹے تے پھل جیہڑا ہیگا آ، اوہ زیادہ تر طوطے کھا جاندے آ تاں یا اس the quality اچھی نہیں ہوندی۔ سو اس کر کے اسیں ایہنوں ایس ہی سائز چ رکھیا تے ہن وی آن والے سالاں چ جے زیادہ ایہہ کہن گے کہ اس نوں ہور چھوٹا کرو تاں اسیں ایہناں دی ਗੱਲ ہمیشہ مندے رہے ہاں تے سدا وی اگے وی مناں گے۔ میرے کول بیٹھے نیں تے ایہدے نال
کنو دی گل سنا دیو بابا جی، کداں سانوں تسیں۔
ایہدے نال اک کنو دا باغ وی لگا ہیگا۔
اودوں ہی لایا سی بابا جی وی؟
ایہہ سن 86 چ لگا سی جی پہلاں۔
اچھا، اچھا۔
سن 86-87 چ لگا سی، اوہدے کر کے ہی مینوں ایہہ بجلی دا کنکشن ملیا۔ آ رہیا سیگا میرا متر اوتھے ہریانے دا، اوہنے مینوں دسیا وی ایہہ سکیم ہیگی آ۔
ڈرپ اریگیشن دی؟
نہیں جی، نہیں۔
ہاں۔
اپنے ایہہ جیہڑا کنو دا باغ ہیگا، اوہدے کر کے۔ پہلاں ایہہ وی سکیم آئی سی۔
پہلاں شروع شروع چ آئی۔
شروع چ آئی سیگی کہ کنو جیہدا باغ ہوؤگا، اس نوں کنکشن مل جاؤگا۔ کنکشن مل گیا تاں اوہدے ਨਾਲ فیر اسیں ہور وی تھلے نیچے آ، تاں تھلے تاں رونسلی دھرتی ہے بالکل۔
ایہہ تاں اودوں بہت زیادہ ایتھے بوجھے باجھے پہلاں سی نا۔
چو والی ਧਰਤੀ سی جی ایتھے۔ اپنے بھونگے دے پل ولوں کہندے اپنے پانی آندا ہوندا سیگا تے ساریاں ڈیہاں پے جاندیاں سیگیاں۔ تاں ایہہ تاں اک طرح دا ایہہ مہاراج ولوں ہی کہندے اپنے اک دین ہیگی وی ایہہ باغ ایتھے ریتاں چ وی کامیاب ہو گیا، جد کہ ایہہ پریکٹیکلی ہوندا نہیں اے، زیادہ امبرسر چ ہوندے آ، کیونکہ اوتھے پکیاں ਧਰਤੀਆਂ ہیگیاں تے اوتھے بوٹے وی بڑے اچے ہوندے آ جیویں، ہاں جی۔
ہوندا نہیں پریکٹیکلی۔
تے چلو فیر وی سانوں پیسے دے رہیا، ساڈا گزارا ہو رہیا ساڈے پریوار دا ایہدے نال۔ تے جیہڑے لیندے ہیگے آ، محنت کردے آ، اوہناں نوں وی چار پیسے بچدے آ۔ سو میں تاں ایہی کہوں گا وی جیہڑا محکمہ ہیگا ساڈا، کہندے جس چ ڈاکٹر جسپال سنگھ ہونی شروع توں ساڈے نال جڑے ہوئے سیگے، ڈاکٹر بلوندر نے مینوں پریرت کیتا اس پاسے۔ پر ایہناں دا ہمیشہ سہیوگ رہیا۔ ایہناں نے آ کے، ہن تاں آن لائن ਸਿਸਟਮ ہو گیا، ہن تاں ایہہ آپ آ جاندے آ، آ کے سارا کجھ دیکھدے، سب کجھ کردے آ۔ پر اوہناں سمیاں چ جدوں آن لائن وی ہے نہیں سی، ایہہ وی ہر ڈاکٹر اپنے بلوندر ਡਾਕਟਰ ਬਾਜਵਾ ਜੀ، ਜਸਵਿੰਦਰ ਜੀ تے اپنے ਸੋ ਕਾਲਡ ਸਰਦਾਰ ਜਸਪਾਲ ਸਿੰਘ ਜੀ, ایہہ ਸਦਾ ਹੀ
باجوہ جی۔ ਜਸਵਿੰਦਰ ਜੀ। اوہ اسیں تاں بھر دے بھਗਤ آ جی۔
اچھا، اچھا، اچھا۔ ایہہ بڑی ਮਿਹਰਬਾਨੀ تہاڈی۔
جیویں کہ سردار جی نے دسیا کہ آپاں دا جیہڑا باغبانی دا سفر بہت ودھیا رہیا، ناکھاں لائیاں، کنو لائیاں، ਡਰਿਪ ਇਰੀਗੇਸ਼ਨ لائی۔
ਅਮਰੂਦ وی لائے سیگے۔
تے ایہناں نے امرود وی ایتھے کورا پین نال اوہ وی تھوڑا اسیں اوہدے وی بوٹے پٹھانکوٹ لیا ਕੇ دتے سی۔ اوہ چ وی اسیں واہوا نقصان کروا دتا ایہناں دا۔ سو ہن سانوں سردار جی نے پارٹی وی دتی آ، ساڈے تے خوش وی آ تے مہربانی دی نگاہ ساڈے تے رکھی وا۔ سو میں وی ساریاں نوں اپیل کراں کہ جیہڑے تسیں ناکھاں دا باغ لاؤنا، آڑو دا باغ لاؤنا، الوچے دا باغ لاؤنا، اوہدے وچ منڈی کرن دا پہلاں پربندھ کر کے ہی لایو، نہیں تاں تہاڈا ساریاں دا جداں کنو ਦੇ ਬਾਗ ਲਗਾਏ آ، اوہ حال ہوؤگا۔ سو ساریاں ਦਾ بہت بہت دھنواد میرا یوٹیوب چینل دیکھن۔
ست شری اکال۔